ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਇੱਕ ਵਾਰ ਦਿਖਾਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਇੱਥੇ ਗਿਆਨੀ ਕੁਲਦੀਪ ਸਿੰਘ ਗੜਗੰਜ ਪੁੱਜ ਚੁੱਕੇ ਨੇ ਅਤੇ ਉਹਨਾਂ ਦਾ ਮਾਨ ਸਨਮਾਨ ਵੀ ਜਿਹੜਾ ਹੁਣ ਕੀਤਾ ਜਾਣਾ ਹੈ। ਸਿੰਘਪੁਰਾ ਦੇ ਵਿੱਚ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਦੇ ਸੰਬੰਧ ਦੇ ਵਿੱਚ ਨਗਰ ਕੀਰਤਨ ਅਤੇ ਇਲਾਕਾ ਨਿਵਾਸੀਆਂ ਦੇ ਦੇਸ਼ ਵਿਦੇਸ਼ਾਂ ਤੇ ਸੰਗਤ ਦੇ ਸਹਿਯੋਗ ਦੇ ਨਾਲ ਚੱਲ ਰਹੀ ਲੜੀ ਦੇ 8041ਵੇਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ 31 ਜਨਵਰੀ ਦਿਨ ਸ਼ਨੀਵਾਰ ਨੂੰ ਸਵੇਰੇ 9 ਵਜੇ ਤੋਂ ਉਪਰੰਤ ਖੁੱਲੇ ਪੰਡਾਲਾਂ ਵਿੱਚ ਸ਼ੁਰੂ ਕਰ ਦਿੱਤੇ ਗਏ ਨੇ ਤੇ ਹੁਣ ਗਿਆਨੀ ਕੁਲਦੀਪ ਸਿੰਘ ਗੜਗੰਜ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਇੱਥੇ ਪੁੱਜ ਚੁੱਕੇ ਨੇ ਤੇ ਗੱਲਬਾਤ ਵੀ ਉਹਨਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਤੁਹਾਨੂੰ ਜੋ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਸਿੰਘਪੁਰਾ ਤੋਂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਇੱਥੇ ਪੁੱਜ ਚੁੱਕੇ ਨੇ ਅਤੇ ਫਿਲਹਾਲ ਜੋ ਪਿੰਡ ਨਿਵਾਸੀ ਨੇ, ਗੁਰੂ ਘਰ ਦੇ ਨਾਲ ਜੁੜੇ ਹੋਏ ਨੇ, ਉਹ ਜ਼ਰੂਰ ਉਹਨਾਂ ਦਾ ਆਸ਼ੀਰਵਾਦ ਲੈ ਰਹੇ ਨੇ ਤੇ ਮਿਲ ਰਹੇ ਨੇ। ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ ਕਿ ਆਖਰ ਕੀ ਕਹਿ ਰਹੇ ਨੇ ਅਤੇ ਗੁਰ ਮਰਿਆਦਾ ਦੇ ਨਾਲ ਤੇ ਖੰਨਾ ਜੀ ਥੋੜ੍ਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਆ ਤੇ ਮੈਂ ਹੁਣੇ ਹੀ ਗੁਰਦੁਆਰਾ ਸੀਸ ਮਹਿਲ ਸਾਹਿਬ ਕੀਰਤਪੁਰ ਸਾਹਿਬ ਤੋਂ ਹੀ ਆ ਰਿਹਾ, ਜਿੱਥੇ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਸੀ। ਇੱਕ ਤਾਂ ਮੈਂ ਸਮੁੱਚੀ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ ਸਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਸੱਚੇ ਪਾਤਸ਼ਾਹ ਜੀ ਦਾ ਸਮੁੱਚਾ ਜੀਵਨ ਨਿਰਭਉ ਅਤੇ ਨਿਰਵੈਰ ਜੋ ਗੁਰੂ ਦਾ ਸਿਧਾਂਤ ਆ, ਉਹਦੇ ਤੇ ਆਧਾਰਿਤ ਸੀ। ਨਿਰਭਉ ਤੇ ਸੱਚੇ ਪਾਤਸ਼ਾਹ ਇਤਨੇ ਸੀ ਕਿ ਜਦੋਂ ਉਹਨਾਂ ਦੇ ਪੁੱਤਰ ਬਾਬਾ ਰਾਮ ਰਾਏ ਜੀ ਨੇ ਔਰੰਗਜ਼ੇਬ ਦੇ ਪ੍ਰਭਾਵ ਹੇਠ ਦਿੱਲੀ ਗੁਰਬਾਣੀ ਦੇ ਇੱਕ ਅਲਫਾਜ਼ ਨੂੰ ਬਦਲਿਆ ਤਾਂ ਗੁਰੂ ਸਾਹਿਬ ਨੇ ਆਖਿਆ ਸੀ ਵੀ ਤੁਸੀਂ ਮੇਰੇ ਮੱਥੇ ਨਹੀਂ ਲੱਗਣਾ, ਨਾ ਕੋਈ ਸਿੱਖ ਮੱਥੇ ਲੱਗੇ, ਰਾਮ ਰਾਏ ਨੂੰ ਆਖਿਆ। ਤੇ ਨਿਰਵੈਰ ਇਤਨੇ ਸੀ ਵੀ ਸ਼ਾਹਜਹਾਨ ਜਿਹੜਾ ਬਾਦਸ਼ਾਹ ਵਾ, ਉਹਦੇ ਪੁੱਤਰ ਦਾਰਾ ਸ਼ਿਕੋਹ ਨੂੰ ਔਰੰਗਜ਼ੇਬ ਨੇ ਸ਼ੇਰ ਦਾ ਵਾਲ ਖਵਾਤਾ ਸੀ, ਉਹਦਾ ਕਿਤੇ ਇਲਾਜ ਨਹੀਂ ਹੁੰਦਾ। ਤੇ ਉਹੀ ਇਹ ਸ਼ਾਹਜਹਾਨ ਸੀ ਜਿਹਨੇ ਚਾਰ ਯੁੱਧ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਨਾਲ ਲੜੇ। ਪਰ ਉਹਦੇ ਪੁੱਤ ਨੂੰ ਵੀ ਜਦੋਂ ਦਵਾਈ ਦੀ ਲੋੜ ਪਈ ਤਾਂ ਉਹਨੂੰ ਇੱਥੇ ਕੀਰਤਪੁਰ ਸਾਹਿਬ ਲਿਆਂਦਾ ਗਿਆ। ਇੱਥੋਂ ਦਵਾਖਾਨੇ ਦੇ ਵਿੱਚੋਂ ਖਾਸ ਕਿਸਮ ਦੇ ਲੌਂਗ ਤੇ ਹਰੜਾਂ ਮਿਲੀਆਂ ਤੇ ਉਹਦਾ ਪੁੱਤ ਠੀਕ ਹੋਇਆ। ਤੋ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸਿਧਾਂਤ ਹੈ ਨਿਰਭਉ ਤੇ ਨਿਰਵੈਰ, ਗੁਰੂ ਹਰਿਰਾਏ ਸਾਹਿਬ ਜੀ ਆਪ ਵੀ ਚੱਲੇ ਤੇ ਸਾਨੂੰ ਚੱਲਣ ਦਾ ਉਪਦੇਸ਼ ਦਿੱਤਾ। ਅੱਜ ਲੋੜ ਆ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ ਨਿਰਭਉ ਰਹੀਏ ਔਰ ਗੁਰੂ ਸਾਹਿਬ ਜੀ ਦੀ ਬਾਣੀ ਨੂੰ ਅਮਲਾਂ ਦੇ ਵਿੱਚ ਲਿਆਉਂਦਿਆਂ ਹੋਇਆਂ ਕਿਸੇ ਨਾਲ ਸਾਡਾ ਵੈਰ ਨਹੀਂ, ਕਿਸੇ ਨਾਲ ਦੁਸ਼ਮਣੀ ਨਹੀਂ, ਕਿਸੇ ਨਾਲ ਵਿਤਕਰਾ ਨਹੀਂ, ਕਿਸੇ ਨਾਲ ਮੇਰ ਤੇਰ ਨਹੀਂ। ਇਸ ਸਿਧਾਂਤ ਨੂੰ ਮੰਨੀਏ, ਗੁਰੂ ਆਸ਼ੇ ਤੇ ਚੱਲੀਏ। ਬਾਕੀ ਇਹ ਜਿਹੜਾ ਪਿੰਡ ਹੈਗਾ ਸਿੰਘਪੁਰਾ, ਇਹ ਪੁਆਧ ਇਲਾਕੇ ਦਾ ਵੱਡਾ ਪਿੰਡ ਆ ਔਰ ਇੱਥੋਂ ਦੀ ਸਾਧ ਸੰਗਤ ਨੇ, ਨੌਜਵਾਨਾਂ ਨੇ ਜੋ ਹਰ ਸਾਲ ਹੀ ਉਪਰਾਲਾ ਕਰਦੇ ਆ, ਇਸ ਵਾਰੀ ਵੀ ਇਹਨਾਂ ਨੇ ਉਪਰਾਲਾ ਕੀਤਾ ਗੁਰਮਤਿ ਸਮਾਗਮ ਦਾ। ਮੈਂ ਕਹਿੰਦਾ ਬਹੁਤ ਚੰਗੇ ਉਪਰਾਲੇ ਆ। ਪਿੰਡ ਮੈਂ ਵੜਿਆ, ਬਹੁਤ ਸੋਹਣਾ ਪਿੰਡ ਆ। ਤੋ ਪਿੰਡ ਇਦਾਂ ਹੀ ਆ ਸਾਡੇ ਸੋਹਣੇ ਰਹਿਣ। ਇਹਨਾਂ ਪਿੰਡਾਂ ਦੇ ਵਿੱਚ ਸਾਡੇ ਜਿਹੜੇ ਵੱਖ-ਵੱਖ ਭਾਈਚਾਰੇ ਦੇ ਲੋਕ, ਭਾਵੇਂ ਸਿੱਖ ਸਾਡੇ ਵਸਦੇ ਜਾਂ ਹਿੰਦੂ ਪੰਜਾਬੀ, ਉਹ ਇਸੇ ਤਰ੍ਹਾਂ ਵਸਦੇ ਰਹਿਣ ਤੇ ਨਗਰਾਂ ਦੇ ਵਿੱਚ ਗੁਰੂ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਹੁੰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਇਹਨਾਂ ਨੂੰ
ਉਹ ਤੇ ਤੁਹਾਡੇ ਸਾਹਮਣੇ ਹੀ ਆ ਮੌਜੂਦਾ ਹਾਲਾਤ। ਉਹ ਮੈਂ ਤਾਂ ਅੱਗੇ ਵੀ ਕਹਿਣਾ ਹੁੰਦਾ ਵੀ ਸਾਡਾ ਕੋਈ ਆਸਰਾ ਨਹੀਂ ਆ, ਸਾਡਾ ਆਸਰਾ ਗੁਰੂ ਗ੍ਰੰਥ ਸਾਹਿਬ ਆ। ਲੋੜ ਇਹ ਆ ਅਸੀਂ ਇਕਮੁੱਠ ਹੋਈਏ। ਹੁਣ ਜਿਵੇਂ ਕੱਲ ਲੁਧਿਆਣੇ ਘਟਨਾ ਵਾਪਰੀ, ਉਹ ਮੈਨੂੰ ਵੀ ਉਹਦਾ ਸੋ ਮੋਟੋ ਲੈਣਾ ਪਿਆ, ਪਰਚੇ ਵੀ ਹੋਏ ਆ। ਉਹ ਇਹ ਘਟਨਾਵਾਂ ਨਾ ਵਾਪਰਨ ਇੱਥੇ ਕੋਈ ਵੀ ਇਹੋ ਜਿਹੇ ਅਨਸਰ ਜਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਕਾਨੂੰਨ ਦੀ ਪਾਲਣਾ ਕਰਾਉਣੀ, ਉਹਨਾਂ ਨੂੰ ਤਾਂ ਹੀ ਡਰ ਭੌ ਰਹੂ ਥੋੜਾ ਬਹੁਤਾ ਜੇ ਅਸੀਂ ਇਕੱਠੇ ਹੋਵਾਂਗੇ। ਸਾਰੇ ਮਤਭੇਦ ਛੱਡ ਕੇ ਸਾਨੂੰ ਇਕੱਠੇ ਹੋਣ ਦੀ ਲੋੜ ਆ ਔਰ ਗੁਰੂ ਦੇ ਲੜ ਲੱਗਣ ਦੀ ਲੋੜ।
ਵਿਵਾਦਿਤ ਮਾਮਲੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਕਦੋਂ ਤੱਕ ਸਰ ਆ?
ਕਿਹੜੇ ਮਾਮਲੇ ਨੂੰ?
ਕਈ ਵਿਵਾਦਿਤ ਮਾਮਲੇ ਨੇ ਜਿਨ੍ਹਾਂ ਨੂੰ ਵਿਵਾਦਿਤ ਕਿਹਾ ਜਾਂਦਾ ਹੈ।
ਉਹ ਤੇ ਚਲੋ ਦੇਖਾਂਗੇ, ਪਰ ਮੈਨੂੰ ਨਹੀਂ ਪਤਾ ਤੁਸੀਂ ਕਿਹੜੇ ਮਾਮਲੇ ਦੀ ਗੱਲ ਕਰ ਰਹੇ ਹੋ।
ਕੱਲ ਸ੍ਰੀ ਦਰਬਾਰ ਸਾਹਿਬ ਵਿਖੇ ਜੋ ਘਟਨਾ ਵਾਪਰੀ ਹੈ ਦੋ।
ਮੇਰੇ ਅਜੇ ਧਿਆਨ 'ਚ ਨਹੀਂ, ਆਪਾਂ ਬਾਅਦ 'ਚ ਗੱਲ ਕਰਦੇ ਹਾਂ।
ਵਾਹਿਗੁਰੂ।